ਖੁਦ Chamkile ਦੀ ਕੰਪੋਜੀਸ਼ਨ ਚੱਕ ਕੇ ਗੀਤ ਗਾਉਂਦੇ ਫਿਰਦਾ ਆ ਤੇ ਦੂਜੇ ਨੂੰ ਕਹਿੰਦਾ ਤੂੰ ਮੈਨੂੰ ਕਾਪੀ ਕਰਦਾ ਆ ਤੇ ਤੂੰ ਮੇਰੇ ਵਰਗੇ ਵਾਲ ਕਿੱਦਾਂ ਰੱਖ ਲਏ? ਇਹ ਵਾਲ ਤਾਂ ਮੈਂ ਹੀ ਲੰਬੇ ਰੱਖ ਸਕਦਾ ਸੀ, ਮੈਂ ਤਾਂ ਅੱਜ ਇਸੇ ਕਰਕੇ ਕਟਾਤੇ ਬਾਈ, ਕਿਤੇ ਮੈਨੂੰ ਨਾ ਕਹਿ ਦੇਵੇ ਤੂੰ ਕਿੱਦਾਂ ਵਾਲ ਲੰਬੇ ਰੱਖੇ ਹੋ ਸੀਗੇ, ਵਾਲ ਨਹੀਂ ਵਧਾਏ। ਤੇ ਮੈਂ ਦੱਸਦਾ ਕਿਹੜੀ Chamkile ਦੀ ਕੰਪੋਜੀਸ਼ਨ ਸਾਰੀ ਚੱਕੀ ਵਾ, ਕਿਹੜਾ ਗੀਤ ਵਾ। ਤੇ ਇਹਨੇ ਗਿੱਲ ਰੌਂਤਾ ਮੁੰਡਾ, ਉਹ ਵਿਚਾਰਾ ਗਰੀਬ ਘਰ ਦਾ Singer ਬਣਨ ਤੁਰਿਆ, ਉਹਨੂੰ ਮੈਸੇਜ ਕਰਕੇ ਕਹਿਣ ਲੱਗ ਪਿਆ ਤੂੰ ਮੇਰੀ ਕਾਪੀ ਕਰਦਾ, ਤੂੰ ਕਾਪੀ ਕੈਟ ਆ, ਤੂੰ ਮੇਰੇ ਵਰਗਾ ਕਿਵੇਂ ਦਿਖਦਾ, ਤੂੰ ਮੇਰੇ ਵਰਗੇ ਵਾਲ ਕਿੱਦਾਂ ਰੱਖੇ ਆ, ਤੂੰ ਮੇਰੇ ਗਾਣੇ ਦੀ ਕੰਪੋਜੀਸ਼ਨਾਂ ਚੱਕਦਾ ਫਿਰਦਾ। ਤੇ ਮਹਾਰਾਜ ਆਪ Chamkile ਦੀਆਂ ਚੱਕਦੇ ਆ। ਉਹਦੀ ਮਾਡਲ ਨੂੰ ਮੈਸੇਜ ਕਰਕੇ ਕਹਿਣ ਲੱਗ ਪਿਆ, ਉਹਨੇ ਸਕਰੀਨਸ਼ਾਟ ਦਿਖਾ ਲਏ, ਉਹਨੂੰ ਕਹਿੰਦਾ ਛੱਡ ਪਰੇ, ਕਿਹੜੇ ਕਾਪੀ ਕੈਟ ਨਾਲ, ਡੁਪਲੀਕੇਟ ਨਾਲ ਕੰਮ ਕਰੀ ਜਾਂਦੇ ਆ, ਓਰੀਜਨਲ ਬੈਠਾ, ਓਰੀਜਨਲ ਨਾਲ ਕੰਮ ਕਰ। ਇੱਧਰ ਦੇਖ, ਸਟਾਰ ਤਾਂ ਇੱਧਰ ਬੈਠੇ ਆ। ਬਾਈ ਸਿਮਰ, ਗਾਣੇ ਤਾਂ ਦੋ ਚਾਰ ਹੀ ਚੱਲੇ ਆ ਤੇਰੇ, ਸਟਾਰ ਤੂੰ ਵੀ ਨਹੀਂ ਬਣਿਆ ਹਾਲੇ। ਦੂਜੇ ਨੂੰ ਯਾਰ ਐਵੇਂ ਕਹੀ ਜਾਂਦਾ, ਕਿਹੜੀ ਹਵਾ 'ਚ ਘੁੰਮੀ ਜਾਂਦਾ। ਫਿਰ ਜਿਹੜੇ ਸਟਾਰ ਵਾ ਉਹ ਕੀ ਸਮਝਣ ਆਪਣੇ ਆਪ ਨੂੰ, ਹੈਂ? ਤੁਸੀਂ ਯਾਰ ਕਿਸੇ ਗਰੀਬ ਦਾ ਘਰ, ਫਿਰ ਉਹਨੇ ਦੱਸਿਆ ਜਾਤ ਤੇ ਵੀ ਮੈਨੂੰ ਕਮੈਂਟ ਕੀਤਾ, ਕਹਿੰਦਾ ਜਾਤ ਤੇ, ਗਿੱਲ ਰੌਂਤਾ ਕਹਿੰਦਾ ਜਾਤ ਤੇ ਕਮੈਂਟ ਕੀਤਾ, ਕਹਿੰਦਾ ਜੱਟ ਨਾਲ ਪੰਗੇ ਨਾ ਲੈ ਓਏ, ਤੇਰੇ ਵਰਗਿਆਂ ਨੇ ਰੋਲ ਦਈਦਾ ਰੋਲ। ਆਹ ਤਾਂ ਗੱਲਾਂ ਆ ਲੈਨ ਕਲਾਕਾਰੀ ਦੀ, ਤੇ ਜਾਤਾਂ ਪਾਤਾਂ ਵਾਲਾ ਕਿਹੜਾ ਬਾਈ ਹੰਕਾਰ? ਕਲਾ ਚੱਲਣੀ, ਕਲਾ, ਟੈਲੈਂਟ ਹੈਗੇ। ਤੁਸੀਂ ਇੱਧਰ ਉੱਧਰੋਂ ਕੰਪੋਜੀਸ਼ਨਾਂ ਚੱਕਣ ਵਾਲੇ ਹੀ ਆ। ਹੁਣ ਦਰਸ਼ਕ ਕਹਿੰਦੇ ਹੋਣੇ ਆ ਵੀ ਕਿਹੜੀ ਕੰਪੋਜੀਸ਼ਨ ਚੱਕੀ ਸੀ Chamkile ਦੀ, ਦੱਸਾਂ ਮੈਂ? ਦਿਓਰਾ ਵੇ ਤਵੀਤਾਂ ਵਾਲਿਆ, ਤੇਰੀ ਆਈ ਨਾ ਵਿਆਹ ਦੀ ਅਜੇ ਵਾਰੀ, ਅੱਖਾਂ ਨੇ ਨਸ਼ੇੜੀ ਮੇਰੀਆਂ, ਨਸ਼ੇ ਕਰਦਾ ਨਾ ਕੋਈ ਮੁਟਿਆਰੇ, ਅੱਖਾਂ ਨੇ। ਹੂ ਬਹੂ ਸੁਧੀ ਕੰਪੋਜੀਸ਼ਨ Chamkile ਦੀ ਚੱਕੀ। ਅੱਖਾਂ ਨੇ ਨਸ਼ੇੜੀ ਮੇਰੀਆਂ ਗਾਣੇ ਦੀ, ਜਿਹੜਾ ਗਾਣਾ ਹੈ ਨਾ, ਉਹਦੀ ਸਾਰੀ ਕੰਪੋਜੀਸ਼ਨ ਦਿਓਰਾ ਵੇ ਤਵੀਤਾਂ ਵਾਲਿਆ, ਤੇਰੀ ਆਈ ਨਾ ਵਿਆਹ ਦੀ ਅਜੇ ਵਾਰੀ, ਉਹ ਚੱਕੀ, ਉਹ ਕੰਪੋਜੀਸ਼ਨ 'ਚ ਸਾਰਾ ਹੀ ਗਾਣਾ ਗਾਇਆ। ਹੁਣ ਤੁਸੀਂ ਦੱਸੋ, ਫਿਰ ਇਹ ਗਿੱਲ ਰੌਂਤੇ ਨੂੰ ਕਿਹੜੇ ਮੂੰਹ ਨਾਲ ਬਾਈ ਕਹਿ ਰਿਹਾ? ਆਪ ਤਾਂ ਆਹ ਕੰਮ ਕਰਨੇ, ਆਪ ਤਾਂ ਇਧਰੋਂ ਉਧਰੋਂ ਇਕੱਠੀਆਂ ਕਰਕੇ, ਇਹ ਬਾਈ ਇੱਕ ਨਹੀਂ, ਸਾਰੇ Chamkile ਦੀਆਂ ਕੰਪੋਜੀਸ਼ਨਾਂ ਗਾਉਂਦੇ ਆ, ਮੈਂ ਤਾਂ ਕਈ ਗਿਣਾ ਦਊਂਗਾ। ਇਹਨਾਂ ਦੇ ਸਾਰੇ ਗਾਣੇ ਏਦਾਂ ਹੀ ਆ, ਆਪਣੇ ਇਹਨਾਂ ਦਾ ਕੁਝ ਨਹੀਂ ਹੁੰਦਾ। ਮੈਂ ਕਹਿੰਦਾ ਜੀ 80% Chamkile ਦੀਆਂ ਕੰਪੋਜੀਸ਼ਨ ਚੱਲਦੀਆਂ ਆ ਪੰਜਾਬੀ ਇੰਡਸਟਰੀ 'ਚ, ਬਹੁਤ ਵੱਡੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਤੇ ਮਾਣ ਮਹਿਸੂਸ ਕਰਨ ਜਿਹੜੇ Chamkile ਨੂੰ ਚਾਹੁੰਦੇ ਆ, ਜਿਹੜੇ Chamkile ਦੇ ਫੈਨ ਆ। 80% ਵਾ ਉਸਤਾਦ ਦੀਆਂ, 80% ਬਹੁਤ ਹੁੰਦਾ, ਬਹੁਤ। ਤੇ ਉਹ ਕਿੱਡਾ ਇੱਕ ਖਜ਼ਾਨਾ ਹੀ ਛੱਡ ਗਿਆ ਇਹਨਾਂ ਲਈ, ਕਹਿੰਦਾ ਚੱਕੀ ਜਾਓ, ਚੱਕੀ ਜਾਓ, ਰੋਟੀ ਰੋਟੀ ਚਲਾਓ। ਤੇ ਪਰ ਫਿਰ ਮੈਂ ਇਹ ਕਹਿਣਾ, ਦੂਜੇ ਨੂੰ ਕਿਵੇਂ ਕਹਿਣਾ, ਗਿੱਲ ਰੌਂਤੇ ਨੂੰ ਕਿਵੇਂ ਬਾਈ ਤੂੰ ਕਹਿ ਰਿਹਾ ਆ ਤੇ ਤੂੰ ਮੇਰੀ ਕਾਪੀ ਕਰਦਾ, ਤੂੰ ਮੇਰੇ ਵਰਗੇ ਵਾਲ ਕਿਵੇਂ ਰੱਖ ਲਏ? ਤੂੰ ਉਹਦੀ ਇੱਕ ਵਿਚਾਰੇ ਦੇ ਹੱਥ ਮਾਡਲ ਆਈ ਗਰੀਬ ਦੀ, ਉਹ ਵੀ ਤੂੰ ਲੈ ਕੇ ਚੱਲਾ ਸੀ ਪੱਟ ਕੇ। ਹੈਂ ਯਾਰ ਦੱਸ, ਮਸੀਂ ਤਾਂ ਮਾਤੜ ਦੇ ਹੱਥ ਕੋਈ ਮਾਡਲ ਆਈ ਕੰਮ। ਪਹਿਲੇ ਤਾਂ ਮਾਤੜ ਗਰੀਬਾਂ ਨੂੰ ਜਦੋਂ ਸਿੰਗਿੰਗ ਦੀ ਲਾਈਨ 'ਚ ਪੈਂਦਾ ਬੰਦਾ, ਮਾਡਲਾਂ ਮਿਲਦੀਆਂ ਨਹੀਂ, ਬਹੁਤ ਔਖੀਆਂ ਮਾਡਲਾਂ ਮਿਲਦੀਆਂ। ਜਿਹੜੇ ਇੱਕ ਦੋ ਗਾਣੇ ਚੱਲ ਜਾਂਦੇ ਫਿਰ ਤਾਂ ਆ ਜਾਂਦੀਆਂ, ਪਹਿਲਾਂ ਪਹਿਲਾਂ ਮਾਡਲ ਨਹੀਂ ਮਿਲਦੀ। ਮੈਂ ਵੀ ਇਸ ਲਾਈਨ 'ਚ ਰਹਿ ਕੇ ਦੇਖਿਆ, ਤੁਰਦੀ ਨਹੀਂ ਨਾਲ, ਇੱਕ ਸਾਡੀਆਂ ਸ਼ਕਲਾਂ ਵੀ ਉਦਾਂ ਦੀਆਂ ਹੀ ਹੁੰਦੀਆਂ। ਅਗਲੀ ਕਹਿੰਦੀ ਮੈਂ ਬੇਇੱਜ਼ਤੀ ਕਰਾਉਣੀ ਆ ਏਦਾਂ। ਮਸੀਂ ਤਾਂ ਬਾਈ ਗਿੱਲ ਰੌਂਤੇ ਨੂੰ ਕੋਈ ਮਾਡਲ ਮਿਲੀ, ਤੂੰ ਪਤੰਦਰਾ ਉਹ ਵੀ ਪੱਟਣ ਤੁਰਿਆ। ਇਹਦਾ ਮਤਲਬ ਮੈਨੂੰ ਲੱਗਦਾ ਐਤਕੀਂ ਹੈਗਾ ਛੜਾ ਤੇਰਾ ਵੀ ਕੰਮ ਖਰਾਬ ਹੀ ਆ, ਸਿਆਲ ਏਦਾਂ ਹੀ ਲੰਘਿਆ। ਤੂੰ ਕਹਿੰਦਾ ਹੋਣਾ ਚੱਲ ਕੋਈ ਨਹੀਂ, ਇਹਨੂੰ ਹੀ ਪੱਟ ਕੇ ਦੇਖਦੇ ਆ। ਤਾਂ ਹੀ ਕਹੀਏ ਨਾ, ਆਹ ਕਹਤਾ ਡੁਪਲੀਕੇਟ ਨਾਲ ਤੁਰੀ ਵੈਸੇ, ਓਰੀਜਨਲ ਦਾ ਸਵਾਦ ਦੇਖ, ਮੈਨੂੰ ਦੇਖ ਲੈ। ਤੇ ਵਾਲ, ਵਾਲ ਬਾਈ ਰੱਬ ਨੇ ਸਭ ਨੂੰ ਦਿੱਤੇ ਹੁੰਦੇ। ਮੈਂ ਤੈਨੂੰ ਦੱਸਿਆ, ਬੱਬੂ ਮਾਨ ਨੇ ਵਾਲ ਰੱਖੇ, ਉਹ ਕਹੇ ਪਏ ਬਾਈ ਤੁਸੀਂ ਮੇਰੇ ਵਰਗੇ ਕਿਵੇਂ ਰੱਖ ਲਏ। ਹੁਣ ਬਾਈ ਤੁਸੀਂ ਦੱਸਿਓ ਇਹਦੇ 'ਚ ਗਲਤ ਕੌਣ ਵਾ, ਤੇ ਆਹ ਕੰਪੋਜੀਸ਼ਨ ਬਾਰੇ ਤੁਸੀਂ ਵੀ ਦੱਸਿਓ, ਮੈਂ ਸਹੀ ਗੱਲ ਕਹੀ।